Feedback loop system ਕੀ ਹੈ? +2 ਪੋਲੀਟੀਕਲ ਸਾਇੰਸ ਦਾ ਇੱਕ ਕੁਐਸਚਨ ਹੈ, ਕਾਫੀ ਇੰਪੋਰਟੈਂਟ ਹੈ, ਤਿੰਨ ਨੰਬਰ 'ਚ ਵੀ ਆਂਦਾ ਹੈ। ਤੇ ਆਓ ਆਪਾਂ ਦੇਖੀਏ ਕੀ ਹੈ। ਬੇਟਾ, ਡੇਵਿਡ ਈਸਟਨ ਦਾ ਮਾਡਲ ਹੈ feedback loop system. ਇਹਦੇ 'ਚ ਡੇਵਿਡ ਈਸਟਨ ਨੇ ਕਿਹਾ ਵਾ ਇਨਵਾ- ਅ, ਜਿਹੜਾ ਇਨਪੁਟ ਯਾਨੀ ਜਿਹੜਾ ਨਿਵੇਸ਼ ਕੰਮ ਹੈ, ਉਹ ਦੋ ਤਰ੍ਹਾਂ ਦਾ ਹੈ। ਡੇਵਿਡ ਈਸਟਨ ਨੇ ਕਿਹਾ ਇੱਕ ਇਨਪੁਟ ਤੇ ਇੱਕ ਆਊਟਪੁੱਟ। ਇਨਪੁਟ ਦੇ ਵਿੱਚ ਦੋ ਚੀਜ਼ਾਂ ਨੇ, ਡਿਮਾਂਡ ਐਂਡ ਸਪੋਰਟ, ਯਾਨੀ ਮੰਗਾਂ ਅਤੇ ਸਮਰਥਨ। ਮੰਗਾਂ ਦੀਆਂ ਅੱਗੋਂ ਚਾਰ ਕਿਸਮਾਂ ਦੱਸੀਆਂ, ਸਮਰਥਨ ਦੀਆਂ ਵੀ ਚਾਰ ਕਿਸਮਾਂ ਦੱਸੀਆਂ, ਠੀਕ ਹੈ। ਅ, ਮੰਗਾਂ ਤੇ ਸਮਰਥਨ, ਯਾਨੀ ਉਹਨੇ ਨਿਵੇਸ਼ਾਂ ਦੀਆਂ ਦੋ ਕਿਸਮਾਂ ਦੱਸੀਆਂ, ਡਿਮਾਂਡ ਐਂਡ ਸਪੋਰਟ। ਫਿਰ ਅੱਗੋਂ ਡਿਮਾਂਡ ਦੀਆਂ ਚਾਰ ਕਿਸਮਾਂ, ਸਪੋਰਟ ਦੀਆਂ ਚਾਰ ਕਿਸਮਾਂ। ਅੱਛਾ, ਜਦੋਂ ਡਿਮਾਂਡ ਤੇ ਸਪੋਰਟ ਆਂਦੀ ਹੈ, ਡਿਮਾਂਡ ਐਂਡ ਸਪੋਰਟ, ਡਿਮਾਂਡ ਹੁੰਦੀ ਹੈ, ਫਿਰ ਡਿਸੀਜਨ ਹੁੰਦਾ, ਫੈਸਲਾ ਹੁੰਦਾ ਹੈ, ਠੀਕ ਹੈ, ਡਿਸੀਜਨ ਹੁੰਦਾ ਵਾ, ਤੇ ਡਿਸੀਜਨ ਤੋਂ ਬਾਅਦ ਫਿਰ ਫੀਡਬੈਕ ਬਣਦਾ, ਠੀਕ ਹੈ। ਹੁਣ ਇਹਨੂੰ ਇੱਧਰੋਂ ਬਾਹਰ ਨਿਕਲ ਜਾਓ। ਇਹ ਇਨਪੁਟ ਹੈ। ਇਨਪੁਟ ਕੀ ਹੈ? Demand and support. ਉਸ ਤੋਂ ਬਾਅਦ ਆਊਟਪੁੱਟ। ਆਊਟਪੁੱਟ ਕੀ ਹੈ? Decisions, decisions and policies. Output ਹੁੰਦਾ ਵਾ ਡਿਸੀਜਨ ਐਂਡ ਪਾਲਿਸੀ, ਮਤਲਬ ਫੈਸਲੇ ਤੇ ਨੀਤੀਆਂ। ਇੱਥੇ ਪਾਲਿਸੀਜ਼ ਵੀ ਆਣਾ ਸੀ, ਪਾਲਿਸੀਜ਼, ਠੀਕ ਹੈ। ਲੋਕਾਂ ਨੂੰ ਆਪਣੀਆਂ ਨੀ ਲੋਕਾਂ ਨੂੰ ਜਿਹੜੇ ਸਰਕਾਰ ਦੇ ਫੈਸਲੇ ਨੇ ਕਈ ਵਾਰ ਪਸੰਦ ਨਹੀਂ ਆਉਂਦੇ। ਜਦੋਂ ਫੈਸਲੇ ਪਸੰਦ ਨਹੀਂ ਆਉਂਦੇ ਤੇ ਫਿਰ ਲੋਕੀ ਦੁਬਾਰਾ ਉਹਨਾਂ ਫੈਸਲਿਆਂ ਤੇ ਆਧਾਰਿਤ ਨਵੀਂ ਮੰਗ ਪੈਦਾ ਕਰ ਦਿੰਦੇ ਨੇ। ਇਹਨੂੰ ਫੀਡਬੈਕ ਕਹਿੰਦੇ ਆ। ਜਦੋਂ ਫੈਸਲਿਆਂ ਨੂੰ ਲੈ ਕੇ ਦੁਬਾਰਾ ਦੁਬਾਰਾ ਫੈਸਲਿਆਂ ਨੂੰ ਲੈ ਕੇ ਦੁਬਾਰਾ ਲੋਕ ਮੰਗ ਖੜੀ ਕਰ ਦਿੰਦੇ ਨੇ ਤੇ ਉਹਨੂੰ ਕਹਿੰਦੇ ਨੇ feedback loop system. ਫਿਰ ਜਿਹੜੀ ਜਿਹੜਾ ਫੀਡਬੈਕ ਉਹ ਦੁਬਾਰਾ ਸਪੋਰਟ ਵੀ ਬਣ ਜਾਂਦੀ ਹੈ, ਡਿਮਾਂਡ ਵੀ ਬਣ ਜਾਂਦੀ, ਫਿਰ ਫਿਰ ਪੋਲੀਟੀਕਲ ਸਿਸਟਮ ਕੋਲ ਆ ਜਾਂਦੀ ਹੈ। ਸੋ ਇਸ ਤਰ੍ਹਾਂ, ਇਸ ਕਰਕੇ ਇਹਨੂੰ ਫੀਡਬੈਕ ਕਹਿੰਦੇ ਆ। ਫੀਡਬੈਕ ਦਾ ਮਤਲਬ ਹੈ ਕੱਚਾ ਮਾਲ ਮੂੜ ਦੇਣ ਦੀ ਲੂਪ ਪ੍ਰਕਿਰਿਆ, ਠੀਕ ਹੈ। ਭਾਵ ਕੱਚਾ ਮਾਲ ਦਾ ਮਤਲਬ ਜਿਹਨੂੰ ਫਿਰ ਪਕਾਉਣਾ ਵਾ, ਭਾਵ ਉਹਨੂੰ ਫਿਰ ਕਿਹਦੇ ਚ ਲਿਆਉਣਾ ਵਾ? ਫਿਰ ਉਹਨੂੰ ਪੋਲੀਟੀਕਲ ਸਿਸਟਮ ਚ ਲਿਆਉਣਾ ਵਾ। ਇੱਧਰੋਂ ਘੁੰਮ ਕੇ ਫਿਰ ਪੋਲੀਟੀਕਲ ਸਿਸਟਮ 'ਚ ਆਏਗਾ। ਇਸ ਕਰਕੇ ਇਹਨੂੰ ਕਹਿੰਦੇ ਆ feedback loop system. ਇਹ ਇਹ ਸਾਰਾ ਸਾਰਾ ਲੂਪ ਹੋ ਗਿਆ, ਲੂਪ, ਇਹਨੂੰ ਲੂਪ ਕਿਹਾ ਗਿਆ। ਇਸ ਇਸ ਚੀਜ਼ ਨੂੰ ਜਿਹਨੂੰ ਮੈਂ ਡਾਰਕ ਕਰਨ ਡਿਆ ਵਾਂ, ਇਹ ਸਮਝ ਲਓ ਕੀ ਹੈ? Loop system, feedback loop system. ਤੇ ਇਹ ਪ੍ਰਕਿਰਿਆ ਡੇਵਿਡ ਈਸਟਨ ਨੇ ਕਿਹਾ ਇੱਦਾਂ ਚੱਲਦੀ ਰਹਿੰਦੀ ਹੈ, ਚੱਲਦੀ ਰਹਿੰਦੀ ਹੈ, ਚੱਕਰ ਜਿੱਦਾਂ ਚੱਲਦਾ ਇੱਦਾਂ ਇਹ ਪ੍ਰਕਿਰਿਆ ਚੱਲਦੀ ਰਹਿੰਦੀ ਹੈ। ਡਿਸੀਜਨ, ਡਿਮਾਂਡ ਐਂਡ ਸਪੋਰਟ ਬਣ ਗਿਆ, ਫਿਰ ਆਊਟਪੁੱਟ ਬਣ ਜਾਏਗਾ, ਆਊਟਪੁੱਟ ਫਿਰ ਇਨਪੁੱਟ ਬਣ ਜਾਏਗਾ, ਠੀਕ ਹੈ। ਸੋ I hope ਵੀ ਤੁਹਾਨੂੰ ਸਮਝ ਲੱਗ ਗਈ ਹੋਏਗੀ feedback loop system ਕੀ ਹੁੰਦਾ। ਦੇਖਦੇ ਰਹੋ Concept Guru A K channel. Thank you.